ਤੇ ਇਹਦੇ ਵਿੱਚ ਫਿਰ ਬਾਈ ਜਿਵੇਂ ਹੁਣ ਗੱਟਿਆਂ ਦੇ ਗੱਟੇ ਵੀ ਸੁੱਟਦੇ ਹੋਵੋਗੇ ਰੇਹ ਦੇ ਕਿ ਲੋੜ ਹੀ ਨਹੀਂ ਪੈਂਦੀ?
ਨਾ ਬਾਈ, ਕਾਹਨੂੰ ਗੱਟੇ ਆਏ ਥੋੜੀ ਨਸ਼ੇ ਤੇ ਥੋੜੀ ਲਾਉਣੀਆਂ ਇਹਨਾਂ ਨੂੰ।
ਹਾਂ,
ਇਹਨਾਂ 'ਚ ਪੰਦਰਾਂ ਕਿਲੋ ਵਿੱਘੇ ਦੀ ਯੂਰੀਆ ਜਾਂਦੀ ਹੈ, ਉਂਗਲ ਉਂਗਲ ਨਿਕਲ ਆਉਂਦੀ ਹੈ।
ਬਸ ਉਹ ਤਾਂ ਫਿਰ ਆਪਾਂ ਠੀਕ ਹੈ। ਅੱਛਾ, ਇਹਦੀ ਰੌਣੀ ਜਦੋਂ ਮੰਨ ਲਾ ਤੁਸੀਂ ਕਰਤੀ ਹਨਾ ਇਹਨੂੰ, ਤੇ ਇਹ ਫਿਰ ਕਿੰਨੇ ਦਿਨਾਂ ਤੱਕ ਪਾਣੀ ਸੁੱਕ ਜਾਂਦਾ?
ਹਾਂ,
ਸ਼ਾਮ ਨੂੰ ਸੁੱਕ ਜਾਂਦਾ ਕਿ ਖੜਾ ਰਹਿੰਦਾ ਹੈ?
ਨਹੀਂ, ਪਾਣੀ ਤਾਂ ਹੁਣ ਜਿਵੇਂ ਹੁਣ ਲਾਇਆ ਪਾਣੀ ਆਪਾਂ, ਦੋ ਘੰਟੇ ਬਾਅਦ ਆ ਕੇ ਦੇਖਾਂਗੇ, ਪਾਣੀ ਨਹੀਂ ਮਿਲਣਾ ਆਪਾਂ ਨੂੰ।
ਹਾਂ, ਪਾਣੀ ਹੈ ਨਹੀਂ।
ਹਾਂ ਹਾਂ ਪਾਣੀ
ਆ ਇਹਦਾ ਬੀ ਫਿਰ ਕਿੰਨਾ ਪਾਉਣੇ ਆ ਬਾਈ?
ਬਾਈ ਬੀ ਤਾਂ ਜਿਵੇਂ ਹੁਣ ਪਛੇਤੀ ਕਰਾਂਗੇ ਤਾਂ ਚਾਲੀ ਕਿੱਲੋ ਪਾਵਾਂਗੇ, ਅਗੇਤੀ ਹੋਊਗੀ ਫਿਰ ਵੀ ਚਾਲੀ ਕਿੱਲੋ, ਜੇ ਵਿਚਾਲੇ ਹੈਗੀ ਮਤਲਬ ਉਦੋਂ ਤੀਹ ਤੋਂ ਪੈਂਤੀ ਕਿੱਲੋ।
ਹੂੰ ਹੂੰ ਹੂੰ
ਜਿਵੇਂ ਬੀਜ ਤੇ ਹੈਗਾ ਵੀ ਹੁਣ ਤੀਹ ਛਿਆਸੀ ਬੀਜ ਹੈ ਆਪਣਾ, ਤੇ ਆ ਕਈ ਥਾਂ ਤੇ ਤਾਂ ਜਿਵੇਂ ਲਾਲ ਮਿੱਟੀ ਦੀ ਜ਼ਮੀਨ ਹੈਗੀ ਆਪਣੀ ਉੱਧਰ, ਉਹਦੇ 'ਚ ਸਤਾਰਾਂ ਕੁਇੰਟਲ ਵਿੱਘੇ ਦੀ ਨਿਕਲ ਜਾਂਦੀ ਹੈ, ਤੇ ਇੱਥੇ ਹੁਣ ਪੰਦਰਾਂ ਕਦੀ ਉਸ ਐਵਰੇਜ ਆ।
ਠੀਕ ਹੈ। ਹਾਂ, ਤੀਹ ਛਿਆਸੀ। ਠੀਕ ਹੈ। ਹੂੰ। ਹਾਂਜੀ ਮਿੱਤਰੋ, ਆਪਾਂ ਤਾਂ ਸੁਪਰ ਸੀਡਰ ਨਾਲ ਜਿਹੜੀ ਕਣਕ ਬੀਜਦੇ ਆ ਖੜੀ, ਮਤਲਬ ਪਰਾਲੀ ਵੀ ਵਿੱਚੇ ਵਾਹੁਣੇ ਆ ਜਾਂ ਅੱਗ ਲਾ ਕੇ ਬੀਜਦੇ ਆ, ਪਰ ਆਹ ਬਾਈ ਨਾ ਅਕਸ਼ੇ ਆਪਣਾ, ਤੇ ਇਹ ਕੀ ਕਰਦਾ, ਜਿਹੜੀਆਂ ਛਿਟੀਆਂ ਹੁੰਦੀਆਂ ਨਰਮੇ ਦੀਆਂ, ਉਹਨੂੰ ਰੋਟਰ ਸੀਡਰ ਨਾਲ ਮਿਕਸ ਕਰਕੇ ਇਹਦੇ ਵਿੱਚ ਕਣਕ ਬੀਜਦਾ।
ਹਾਂਜੀ,
ਤੁਸੀਂ ਦੇਖ ਸਕਦੇ ਹੋ ਕਣਕ ਅਜੇ ਉੱਗਰ ਰਹੀ ਹੈਗੀ ਤੇ ਪਾਣੀ ਵੀ ਲੱਗਿਆ ਹੋਇਆ। ਇਹ ਸਾਰੀ ਗੱਲਬਾਤ ਕਰਦੇ ਆ ਬਾਈ ਆਪਣੇ ਨਾਲ ਹੋਣਗੇ ਅਕਸ਼ੇ ਜਾਖੜ। ਇਸ ਟਾਈਮ ਆਪਾਂ ਢਾਬਾ ਚਲਾ ਰਹੀਆਂ ਬਾਈ ਦੇ ਪਿੰਡ ਹੀ ਆ, ਤੇ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਬਾਈ ਜੀ ਤੁਹਾਡਾ ਵੀ ਸਾਡੇ।
ਜੀ। ਬਿਲਕੁਲ ਬਾਈ ਜੀ। ਤੇ ਇਹ ਜਿਹੜੀ ਮੈਂ ਗੱਲ ਕੀਤੀ ਸੀ ਬਾਈ ਹਨਾ, ਛੇਟੀਆਂ ਨਰਮੇ ਦੀਆਂ ਤੁਸੀਂ ਵਿੱਚ ਹੀ ਵਾਤੀਆਂ, ਤਾਂ ਬਾਈ ਪਰਾਲੀ ਨਾਲੋਂ ਵੀ ਭੈੜਾ ਕਰਦੀਆਂ ਹੋਣਗੀਆਂ ਕੰਮ ਕਿ ਨਹੀਂ ਕਰਦੀਆਂ?
ਬਾਈ ਆ ਹੈ ਨਾ, ਜਿਵੇਂ ਭੇੜਾ ਤਾਂ ਹੁੰਦਾ ਕੰਮ ਜੇ ਜੇ ਆਪਾਂ ਬੀਜੀਏ ਫੇਰ, ਜਿਵੇਂ ਕੋਈ ਮਸ਼ੀਨ ਨਾਲ ਡਰਿਲ ਨਾਲ ਬੀਜਾਂਗੇ ਵਾਹ ਕੇ ਛਿੱਟੀਆਂ, ਫੇਰ ਤਾਂ ਹੈਗਾ ਮਤਲਬ ਕੋਈ ਕੰਮ ਦਾ ਹੈ ਨਹੀਂ, ਮਤਲਬ ਵਾਹੀ ਹੋਈ, ਠੀਕ ਹੈ।
ਹਾਂ ਹਾਂ ਹਾਂ। ਅੱਛਾ, ਹਾਂ, ਉਹ ਛੱਡਦੀਆਂ ਹਨਾ। ਹਾਂ
ਹਾਂ, ਫੇਰ ਫੇਰ ਤਾਂ ਚੱਲਣੀ ਨਹੀਂ ਮਸ਼ੀਨ ਆਪਣੀ।
ਹਾਂ
ਤੇ ਆਏ ਹੁਣ ਕੀ ਹੈ, ਆਪਣੇ ਕੋਲ ਰੋਟੋ ਸੀਡਰ ਹੈਗਾ, ਉਹ ਨਾਲ ਆ ਪਿੱਛੇ ਨਰਮਾ ਜਿਹੜਾ ਖੜਾ ਹੈ ਨਾ ਬਾਈ, ਹਨਾ, ਉਸੇ ਸਾਈਜ਼ ਦਾ ਨਰਮਾ ਇਸ ਇਹਦੇ 'ਚ ਸੀਗਾ ਮਤਲਬ।
ਹਾਂ, ਠੀਕ ਹੈ। ਆਹ ਨਰਮਾ ਛੇਟੀਆਂ ਇਹਦੀਆਂ ਪੱਟੋਗੇ, ਵਿੱਚ ਹੀ ਵਾਹ ਦੋਗੇ ਵੀ?
ਨਹੀਂ ਨਹੀਂ, ਪੱਟਣੀ ਨਹੀਂ, ਵਿੱਚ ਹੀ ਵਾਵਾਂਗੇ ਬਾਈ, ਪ੍ਰਕਿਰਤੀ ਦੀ ਚੀਜ਼ ਹੈਗੀ, ਪ੍ਰਕਿਰਤੀ ਨੂੰ ਦੇ ਦਿਆਂਗੇ ਆਪਾਂ।
ਇਹ ਪੱਟਦੇ ਕਾਹਤੋਂ ਨਹੀਂ ਬਾਈ? ਇਹ ਪੱਟਦੇ ਕਾਹਤੋਂ ਨਹੀਂ? ਇਹ ਤਾਂ ਆਪਾਂ ਬਾਲਣ ਵੀ ਵਰਤਦੇ ਆ ਉਹਦਾ ਕਰੇ।
ਵਰਤ ਬਾਈ ਬਾਲਣ ਫਿਰ ਆਏ ਹੈ ਨਾ ਵੀ ਇੰਨੀ ਟਾਈਮ ਕਿੰਨਾ ਲੱਗੂ, ਮੇਨ ਤਾਂ ਉਹ ਹੈ ਨਹੀਂ ਵੀ ਟਾਈਮ ਦੀ ਬਚਤ ਤੇ ਨਾ।
ਹੂੰ ਹਾਂ, ਇਹ ਤਾਂ ਹੈ। ਮਤਲਬ ਤੁਸੀਂ ਇੱਧਰ ਸਾਰੇ ਹੀ ਜ਼ਿਆਦਾ ਹੀ ਨਰਮਾ ਹੀ ਹੁੰਦਾ ਨਾ ਤੁਹਾਡੇ।
ਹਾਂ, ਨਰਮਾ ਹੁੰਦਾ ਸਾਰਾ ਘਰ ਵਾਸਤੇ, ਬਸ ਇੱਕ ਟਰਾਲੀ ਪੱਟਾਂਗੇ, ਉਹ ਅਸੀਂ ਰੱਖ ਲਈਏ ਸਾਂਭ ਕੇ।
ਠੀਕ ਹੈ। ਹੂੰ। ਤੇ ਇਹਦਾ ਫਿਰ ਕਿੰਨਾ ਕੁ ਫਾਇਦਾ ਹੁੰਦਾ? ਜਿਵੇਂ ਸਾਡੇ ਝੋਨੇ ਦੀ ਪਰਾਲੀ ਨੂੰ ਕਹਿ ਦਿੰਦੇ ਆ ਵੀ ਇਹਦੇ 'ਚ ਵਧੀਆ ਤੱਤ ਹੁੰਦੇ ਆ, ਮਤਲਬ ਕਣਕ ਨੂੰ ਵਾਹਣ ਨੂੰ ਵਧੀਆ ਚੰਗੀ ਆ, ਲਾਹੇਵੰਦ ਆ ਹਨਾ।
ਹਾਂ ਹਾਂ, ਅੱਛਾ,
ਤੇ ਇਹਦੇ ਵਿੱਚ ਜਿਹੜਾ ਤੁਸੀਂ ਨਰਮਾ ਵਾਹ ਦਿੰਦੇ ਵਿੱਚ ਹੀ ਹਨਾ, ਮਿਕਸ ਕਰਤਾ, ਹੁਣ ਥੋੜ੍ਹੇ ਥੋੜ੍ਹੇ ਟੋਟੇ ਜਿਹੇ ਰਹਿ ਗਏ।
ਹਾਂ ਹਾਂ, ਉਗਰੀ ਜਾਂਦੇ ਆ ਨਰਮੇ ਦੇ ਵੀ ਉਗਰੀ ਜਾਂਦੇ ਆ ਵਿਚਾਲੇ ਹੈਂ।
ਅੱਛਾ, ਹਾਂ, ਵਿੱਚ ਉੱਗਰ ਰਹੇ ਆ, ਮਤਲਬ ਕਣਕ ਉੱਗਰ ਜਾਣੀ ਆ ਹਨਾ।
ਹਾਂ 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 ਬਾਈ, ਫਾਇਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਖਾਦ ਆਪਾਂ ਨੂੰ ਨੋਰਮਲ ਦੇਣੀ ਪੈਂਦੀ, ਠੀਕ ਹੈ।
ਤੇ ਇਹਦਾ ਕੀ ਫਾਇਦਾ ਫਿਰ ਇਹਦਾ? ਹੂੰ ਹੂੰ
ਇਹਦੇ 'ਚ ਇੰਨਾ ਹੈਗਾ ਤੰਤ ਵੀ ਹੁਣ ਹੈ ਨਾ, ਥੋੜ੍ਹੇ ਕੁ ਦਿਨਾਂ 'ਚ ਦੇਖੋਗੇ ਨਾ ਕਣਕ ਦੀ ਜਿਹੜੀ ਗਰੋਥ ਹੈ ਨਾ, ਉਹ ਸਭ ਤੋਂ ਵੱਧ ਹੋ ਜੂਗੀ।
ਹੂੰ ਠੀਕ ਹੈ।
ਜੀ ਜਿਹਨੇ ਇੱਕ ਤਾਂ ਸਿੱਧੀ ਬੀਜੀ ਹੈ, ਉਹਦੀ ਗਰੋਥ ਦੇਖ ਲਿਓ ਇਹਦੇ ਨਾਲ, ਤੇ ਇੱਕ ਇਹਦੀ ਦੇਖ ਲਿਓ ਆਪ,
ਹੂੰ ਹੂੰ ਇਹ ਇਹਦਾ ਕਾਰਨ ਇਹ ਹੈ ਵੀ ਇੱਕ ਪੋਲੀ ਰਹਿੰਦੀ ਹੈ।
ਪੋਲੀ ਰਹਿੰਦੀ ਹੈ ਬਈ। ਤੇ ਜਿਹੜੀ ਦਿਮਕ ਹੈਗੀ ਨਾ, ਹਨਾ, ਉਹ ਇੱਕ ਨਵੀਂ ਮਿੱਟੀ ਤਿਆਰ ਕਰ ਦਿੰਦੀ ਹੈ, ਤਾਂ ਕਰਕੇ।
ਠੀਕ ਹੈ। ਹਾਂ ਹਾਂ, ਠੀਕ ਹੈ। ਉਹਦੇ 'ਚ ਫਿਰ ਮਤਲਬ ਜੜ੍ਹਾਂ ਵੱਧਦੀਆਂ ਤੇ ਗਰੋਥ ਵੱਧਦੀ ਹੈ।
ਹਾਂ ਹਾਂ ਉਹ ਗੁਣ ਹੁੰਦੇ ਫਿਰ, ਹਾਂ ਤਾਂ ਕਰਕੇ।
ਠੀਕ ਆ। ਇਹ ਇੱਕ ਚੀਜ਼ ਆਪਾਂ ਤਾਂ ਰੌਣੀ ਕਰਕੇ ਬੀਜਦੇ ਆ, ਇਹਦੇ ਤੁਸੀਂ ਮੈਨੂੰ ਲੱਗਦਾ ਐਂ ਲੱਗਦਾ ਵੀ ਪਾਣੀ ਬਾਅਦ ਚ ਲਾਇਆ ਹੁੰਦਾ, ਇਹ ਕੀ ਕਾਰਨ ਆ ਬਈ?
ਅੱਛਾ ਉਹ ਬਾਈ ਯਾਰ ਤੁਹਾਡੇ ਤਾਂ ਆਏ ਆ ਵੀ ਰੂਣੀ ਕਰਕੇ ਬੀਜਤੀ, ਬਾਅਦ ਚ ਉੱਗਰ ਗਈ, ਕਈ ਦਿਨ ਹੋ ਗਏ, ਬਾਅਦ ਚ ਪਾਣੀ ਲਾਉਣਾ ਤੁਸੀਂ ਤਾਂ, ਹਨਾ, ਕੋਰ ਨੱਪਣੀ ਹੈ ਜਿਹਨੂੰ ਕਹਿੰਦੇ ਆ, ਹਨਾ।
ਹਾਂ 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 ਹਾਂ
ਤੇ ਸਾਡੇ ਆਏ ਆ ਵੀ ਜਿਹੜਾ ਕੋਰ ਵਾਲਾ ਸਿਸਟਮ ਹੈ ਨਾ, ਉਹ ਤਾਂ ਸਿੱਧੇ ਬਾਣ 'ਚ ਹੁੰਦਾ ਹੈ।
ਹਾਂ, ਠੀਕ ਹੈ।
ਤੇ ਜਿਵੇਂ ਆ ਨਰਮੇ ਵਾਲਾ ਬਾਣ ਹੈ, ਇਹ 'ਚ ਪਹਿਲਾਂ ਪਾਣੀ ਲਾਇਆ, ਨਰਮੇ 'ਚ ਪਾਣੀ ਸੁੱਕਦਾ ਨਹੀਂ ਲਾਸਟ 'ਚ, ਮਤਲਬ ਸੁੱਕੀ ਨਹੀਂ ਹੁੰਦੀ ਮਿੱਟੀ ਹੈ, ਹਾਂ ਗਿੱਲਾ ਹੁੰਦਾ ਬਾਣ।
ਹੂੰ ਠੀਕ ਹੈ। ਪੱਟਣਾ ਵੀ ਹਾਂ, ਉਹ ਕਰਨਾ ਹੁੰਦਾ, ਚੁਗਣਾ ਹੁੰਦਾ ਹਨਾ। ਹਾਂ, ਠੀਕ ਹੈ।
ਅਸੀਂ ਕੀ ਕਰਦੇ ਹਾਂ, ਪਹਿਲਾਂ ਰੋਟੋ ਸੀਡਰ ਨਾਲ ਬੀਜ ਕੇ, ਰੋਟਾਵੇਟਰ ਮਾਰ ਕੇ, ਫਿਰ ਤਿੰਨ ਚਾਰ ਦਿਨ ਰੁਕਦੇ ਆ।
ਹਾਂ ਹਾਂ
ਇਹਨਾਂ ਨੂੰ ਕੀ ਹੈ, ਕਣਕ ਦਾ ਜਿਹੜਾ ਉਹ ਹੈਗਾ ਨਾ ਬੀਜ, ਉਹ ਜੜ੍ਹਾਂ ਜੁੜਾ ਬਣਾ ਲੈਂਦਾ, ਫਿਰ ਉੱਤੇ ਪਾਣੀ ਲਾ ਦਿੰਦੇ ਆ।
ਹਾਂ, ਠੀਕ ਹੈ। ਪਾਣੀ ਲੱਗ ਜਾਂਦਾ। ਹੁਣ ਆ ਪਾਣੀ ਲਾਇਆ ਆ, ਇਹਦਾ ਬੀ ਫਿਰ ਕਿੰਨਾ ਪਾਉਣੇ ਆ ਬਾਈ?
ਹਾਂ ਪਾਣੀ, ਹਾਂ ਪਾਣੀ ਬਾਈ ਬੀਜ ਤਾਂ ਜਿਵੇਂ ਹੁਣ ਪਛੇਤੀ ਕਰਾਂਗੇ ਤਾਂ ਚਾਲੀ ਕਿੱਲੋ ਪਾਵਾਂਗੇ, ਅਗੇਤੀ ਹੋਊਗੀ ਫਿਰ ਵੀ ਚਾਲੀ ਕਿੱਲੋ, ਜੇ ਵਿਚਾਲੇ ਹੈਗੀ ਮਤਲਬ ਉਦੋਂ ਤੀਹ ਤੋਂ ਪੈਂਤੀ ਕਿੱਲੋ।
ਹੂੰ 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 ਇੰਨਾ ਥੋੜਾ ਕਿਉਂ ਪਾਇਆ ਜਾਂਦਾ ਬਾਈ ਵੀ? ਕਿ ਤੁਹਾਡਾ ਮਤਲਬ ਵਿੱਘੇ ਦਾ ਤੁਹਾਡੇ ਸਾਢੇ ਪੰਜ ਕਨਾਲਾਂ ਦਾ ਹਨਾ, ਫਿਰ ਉੱਥੇ ਜੀ ਆ ਗਈ ਗੱਲ ਹਨਾ ਵੀ ਸਾਢੇ ਅੱਠ ਕਨਾਲਾਂ ਦਾ ਇੱਕ ਕਿੱਲਾ ਬਣਦਾ ਗਾ, ਵੀ ਉਹਨਾਂ ਕ ਥੋੜਾ ਮੋਟਾ ਫਰਕ ਪੈਂਦਾ।
ਵਿੱਘੇ ਦਾ ਹੈ ਬਾਈ, ਤੁਹਾਡੇ ਜਿਵੇਂ ਕਿੱਲੇ ਹੁੰਦੇ ਆ, ਸਾਢੇ ਪੰਜ ਕਨਾਲ ਦਾ ਵਿੱਘਾ ਹੈ। ਹਾਂ ਹਾਂ ਬਸ ਹਾਂ
ਹਜੇ ਮਤਲਬ ਕਣਕ ਕਿੰਨੇ ਦਿਨ ਹੋ ਗਏ ਇਸ ਨੂੰ ਬਾਈ?
ਇਹਨੂੰ ਬਾਈ ਹੁਣ ਹੋਏ ਆ ਸ਼ਾਇਦ ਤੱਕ ਦਸ ਦਿਨ।
ਦਸ ਦਿਨ।
ਹਾਂ ਆ ਰਹੀ ਆ ਹੁਣ, ਆ ਪੂਰੀ ਸਤਾਰਾਂ ਦਿਨਾਂ ਤੱਕ ਨਿਕਲੂ।
ਹਜੇ ਵਿੱਚ ਵਿੱਚ ਆ ਰਹੀ ਹੈ ਬਾਹਰ ਹਨਾ। ਅੱਛਾ, ਠੀਕ ਹੈ।
ਹਾਂ ਸਤਾਰਾਂ ਦਿਨਾਂ ਤੱਕ ਨਿਕਲੂ।
ਸਤਾਰਾਂ ਦਿਨਾਂ ਤੱਕ ਬਾਹਰ ਆ ਜਾਣੀ ਹੈ, ਵਿੱਚ ਵਿੱਚ ਆ ਰਹੀ ਹੈ ਹਨਾ, ਕਈ ਥਾਂ ਆਪਾਂ ਦੇਖੇ ਸੀ।
ਆ ਦੇਖੋ ਜਿਵੇਂ ਆ ਹੁਣ ਨਿਕਲੀ ਜਾਂਦੇ ਆ, ਆ ਨਿਕਲੀ ਜਾਂਦੇ ਹਨਾ, ਆ ਚੀਜ਼ਾਂ ਆ ਨਿਕਲ
ਹੂੰ, ਠੀਕ ਹੈ। ਤੇ ਇਹਦਾ ਫਿਰ ਝਾੜ ਕੀ ਰਹਿੰਦਾ ਬਾਈ ਤੁਹਾਡੇ? ਤਾਂ ਮਤਲਬ ਸਾਡੇ ਨਾਲੋਂ ਬਹੁਤ ਫਰਕ ਆ ਜਿਵੇਂ ਜ਼ਮੀਨਾਂ ਦਾ ਵੀ ਹਨਾ, ਤੇ ਫਿਰ ਝਾੜ ਕੀ ਰਹਿੰਦਾ ਇਹਦਾ?
ਬਾਈ ਜਿਵੇਂ। ਹਾਂ ਹਾਂ ਜਿਵੇਂ ਤੁਹਾਡੇ ਵਾਲੇ ਵਰਗੀ ਤਾਂ ਜ਼ਮੀਨਾਂ ਹੈ ਨਹੀਂ ਇੱਥੇ, ਪੋਲੀਆਂ ਜ਼ਮੀਨਾਂ ਇੱਥੇ, ਠੀਕ ਹੈ।
ਹਾਂ ਹਾਂ
ਪਰ ਝਾੜ ਦੀ ਗੱਲ ਕਰੀਏ ਨਾ, ਜਿਵੇਂ ਬੀਜ ਤੇ ਹੈਗਾ ਵੀ ਹੁਣ ਤੀਹ ਛਿਆਸੀ ਬੀਜ ਹੈ ਆਪਣਾ, ਤੇ ਆ ਕਈ ਥਾਂ ਤੇ ਤਾਂ ਜਿਵੇਂ ਲਾਲ ਮਿੱਟੀ ਦੀ ਜ਼ਮੀਨ ਹੈਗੀ ਆਪਣੀ ਉੱਧਰ, ਉਹਦੇ 'ਚ ਸਤਾਰਾਂ ਕੁਇੰਟਲ ਵਿੱਘੇ ਦੀ ਨਿਕਲ ਜਾਂਦੀ ਹੈ, ਤੇ ਇੱਥੇ ਹੁਣ ਪੰਦਰਾਂ ਕਦੀ ਉਸ ਤੇ ਐਵਰੇਜ ਆ ਗਈ।
ਹੂੰ ਠੀਕ ਹੈ। ਹਾਂ, ਤੀਹ ਛਿਆਸੀ, ਠੀਕ ਹੈ। ਹੂੰ ਤੇ ਇਹਦੇ ਵਿੱਚ ਫਿਰ ਬਈ ਜਿਵੇਂ ਹੁਣ ਗੱਟਿਆਂ ਦੇ ਗੱਟੇ ਵੀ ਸੁੱਟਦੇ ਹੋਣਗੇ ਰੇਹ ਦੇ, ਕਿ ਲੋੜ ਹੀ ਨਹੀਂ ਪੈਂਦੀ?
ਨਾ ਬਾਈ ਕਾਹਨੂੰ ਗੱਟੇ ਆਏ ਥੋੜੀ ਨਸ਼ੇ ਤੇ ਥੋੜੀ ਲਾਉਣੀਆਂ ਇਹਨਾਂ ਨੂੰ, ਇਹਨਾਂ 'ਚ ਪੰਦਰਾਂ ਕਿੱਲੋ ਵਿੱਘੇ ਦੀ ਯੂਰੀਆ।
ਹਾਂ, ਬਸ ਉਹ ਤਾਂ ਫਿਰ ਆਪਾਂ ਐਂ ਕਹਿ ਸਕਦੇ ਵੀ ਤੁਸੀਂ ਔਰਗੈਨਿਕ ਜੀ।
ਹਾਂ ਲਗਭਗ ਆਰਗੈਨਿਕ ਹੈ ਆਪਣੀ ਚੀਜ਼।
ਠੀਕ ਹੈ। ਤੇ ਇਹਦਾ ਫਿਰ ਰੇਟ ਕਿਵੇਂ ਹੈ, ਸਰਕਾਰ ਵੱਲੋਂ ਵਧੀਆ ਦਿੱਤਾ ਜਾਂਦਾ ਕਿਵੇਂ ਹੈ ਕਿ ਸੇਮ ਹੀ ਹੈ ਸਾਡੇ ਵਾਲਾ?
ਹਾਂ ਬਾਈ ਨਹੀਂ ਸੇਮ ਹੀ ਹੈ ਰੇਟ, ਰੇਟ ਸੇਮ ਹੀ ਹੈ ਆਪਣਾ, ਜਿੰਨਾ ਤੁਹਾਡੇ ਤੁਹਾਡੇ ਰੇਟ ਹਾਈ ਹੈਗੇ ਸਾਡੇ ਸਾਡੇ ਤੋਂ।
ਹਾਂ। ਹੂੰ ਕਦੇ ਐਂ ਨਹੀਂ ਕਰਾ ਵੀ ਅਸੀਂ ਵੀ ਯਾਰ ਯੂਰੀਆ ਵੱਧ ਸਿੱਟ ਲਈਏ ਤੇ ਚਾਰ ਮੰਨ ਵੀ ਆਪਣੀ ਮਣ ਵੱਧ ਨਿਕਲ ਆਊਗੀ?
ਮਨ ਤਾਂ ਕਰਦਾ ਪਰ ਉਦੋਂ ਯੂਰੀਆ ਮਿਲਦੀ ਨਹੀਂ ਬਾਈ ਇੱਕ ਤਾਂ, ਤੇ ਇੱਕ ਐਂ ਲੱਗਦਾ ਵੀ ਯਾਰ ਕਿਤੇ ਨਸ਼ੇ ਤੇ ਨਾ ਲੱਗ ਜ਼ਮੀਨਾਂ ਨੂੰ।
ਹੂੰ ਹੂੰ ਡਰ ਆ ਕਿਤੇ ਕਿਤੇ।
ਹਾਂ ਡਰ ਡਰ ਜਾ ਐ ਮਨ 'ਚ ਰਹਿੰਦਾ ਵੀ ਹਾਂ ਜੇ ਕਿਤੇ ਹੁਣ ਐਤਕੀ ਪਾਤੀ ਆਪਾਂ ਬਾਹਲੀ ਯੂਰੀਆ ਪਾਤੀ, ਫਿਰ ਅਗਲੇ ਸਾਲ ਉਹੀ ਸੇਮ ਉਹਦੇ ਤੋਂ ਵੱਧ ਮੰਗੂ ਹੈ।
ਹੂੰ ਹੂੰ ਉਹ ਉੱਥੇ ਡੋਜ਼ ਜੀ ਬਣ ਜਾਣੀ ਇਹਦੀ ਪੰਦਰਾਂ ਕਿੱਲੋ ਮਤਲਬ ਵਿੱਘੇ ਦੀ।
ਹਾਂ ਹਾਂ ਤਾਂ ਕਰਕੇ ਵਿੱਘੇ ਵਿੱਘੇ ਦੀ ਵਿੱਘੇ ਦੀ ਪੰਦਰਾਂ ਕਿੱਲੋ ਬਹੁਤ ਹੋ ਜਾਂਦੀ ਹੈ ਬਾਈ।
ਠੀਕ ਆ। ਤੇ ਉੱਤੇ ਕੋਈ ਸਪਰੇਅ ਵਗੈਰਾ ਕੋਈ ਇਹਦੀ?
ਇੱਕ ਹੁਣ ਕਚਰੇ ਵਾਲੀ ਕਰਾਂਗੇ, ਬਾਕੀ ਕੋਈ ਸਪਰੇ ਨਹੀਂ।
ਹੂੰ ਬਸ ਐਵੇਂ ਹੀ ਹੋ ਜਾਣਾ ਹੈ।
ਹਾਂ ਸਿੱਧੀ
ਠੀਕ ਹੈ। ਤੇ ਮਤਲਬ ਬਾਰਾਂ ਤੋਂ
ਜਿਵੇਂ ਬਾਰਾਂ ਤੋਂ ਪੰਦਰਾਂ ਕੁਇੰਟਲ ਤੱਕ ਹੋ ਜੂਗੀ ਆ।
ਹੋ ਜਾਂਦੀ ਆ।
ਹਾਂ ਹਾਂ, ਠੀਕ ਹੈ।
ਠੀਕ ਹੈ, ਹਾਂ ਬਿਲਕੁਲ। ਤੇ ਇਹ ਬਾਕੀ ਯਾਰ ਬਾਈ ਕਹਿੰਦਾ ਪੰਦਰਾਂ ਮਤਲਬ ਕਿਲੋ ਅਸੀਂ ਉੱਤੇ ਖਿਲਿਆਰਦੇ ਹੋਵੋਗੇ ਨਾ?
ਹਾਂ, ਖਲਿਆਰਦੇ ਆ ਬਾਈ, ਸਿੱਧੀ ਖਲਿਆਰ ਕੇ ਸਾਰੇ ਸਾਰੇ ਹੀ ਆਪਣਾ ਖੇਤ ਹੈਗਾ ਨਾ ਜਿੰਨਾ, ਉਹਦੇ 'ਚ ਅਸੀਂ ਤਾਂ ਐਂ ਕਰਦੇ ਹਾਂ।
ਠੀਕ ਹੈ, ਸਾਰੀ ਐਵੇਂ ਹੀ ਕਰਦੇ ਹੋ? ਹੂੰ ਹੂੰ ਠੀਕ ਹੈ।
ਹਾਂ,
ਇੱਥੇ ਮੈਨੂੰ ਲੱਗਦਾ ਝੋਨਾ ਤਾਂ ਮੈਨੂੰ ਲੱਗਦਾ ਨਾਮੋ ਨਿਸ਼ਾਨ ਹੀ ਨਹੀਂ ਹੋਣਾ ਨਾ ਝੋਨੇ ਦਾ ਤਾਂ।
ਝੋਨਾ ਤਾਂ ਹੁੰਦਾ ਨਹੀਂ ਆਪਣੇ, ਤੀਹ ਕਿਲੋਮੀਟਰ ਦੂਰ ਤਾਂ ਹੁੰਦਾ, ਇੱਥੇ ਤਾਂ ਹੁੰਦਾ ਨਹੀਂ ਝੋਨਾ।
ਠੀਕ ਹੈ, ਇੱਥੇ ਮਤਲਬ ਪਾਣੀ ਵੀ ਹੈਗੇ ਆ ਪਰ ਹਨਾ।
ਪਾਣੀ ਵੀ ਹੈਗਾ ਤੇ ਜ਼ਮੀਨਾਂ ਵੀ ਪੱਕੀ ਆ।
ਹੂੰ
ਉਹ ਉੱਧਰਲੀ ਆਪਣੀ ਜ਼ਮੀਨ ਹੈ ਨਾ, ਉਹ ਪੱਕੀ ਹੈ, ਲਾਲ ਮਿੱਟੀ ਦੀ ਜ਼ਮੀਨ ਹੈ।
ਹਾਂ, ਠੀਕ ਹੈ।
ਆਹ ਵੀ ਲਾਲ ਮਿੱਟੀ ਹੈ ਵੈਸੇ, ਰੇਤਾ ਉੱਤੇ ਉੱਤੇ ਹੈਗਾ ਜੀ, ਪਰ ਅਸੀਂ ਝੋਨਾ ਲਾਉਂਦੇ ਨਹੀਂ।
ਹੂੰ ਅੱਛਾ।
ਹਾਂ, ਫਿਰ ਜ਼ਮੀਨਾਂ ਖਰਾਬ ਹੋਣੀ ਸਟਾਰਟ ਹੋ ਜਾਂਦੀ।
ਯਾਰ ਸਾਡੇ ਤਾਂ ਪੰਜਾਬ 'ਚ ਕਹਿੰਦੇ ਝੋਨੇ ਵਰਗੀ ਫਸਲ ਹੀ ਹੈ ਨਹੀਂ।
ਉਹ ਝੋਨਾ ਮੇਨ ਤਾਂ ਚੱਕਰਾ ਪੈਂਦਾ ਨਾ, ਤੁਹਾਡੇ ਤਿੰਨ ਫਸਲਾਂ ਚੱਕ ਲੈਂਦੇ ਆ ਉੱਥੇ, ਮੱਕੀ ਬੀਜ ਦਿੰਦੇ ਆ, ਕਣਕ ਵੀ ਤੇ ਝੋਨਾ ਵੀ, ਤਿੰਨ ਹੋ ਗਈਆਂ।
ਹੂੰ ਮੱਕੀ ਵੀ ਬੀਜਦੇ ਆ। ਹੂੰ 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 ਹੂੰ
ਸਾਡੇ ਇੱਥੇ ਕੀ ਕਰਦੇ ਆ, ਜਿਵੇਂ ਨਰਮਾ ਬੀਜ ਲਿਆ, ਨਰਮੇ ਤੋਂ ਬਾਅਦ ਕਣਕ ਬੀਜ, ਬਾਕੀ ਉਹ ਉਹਨਾਂ ਹਾਂ ਬੀਜ ਲੈਂਦੇ, ਗੁਆਰਾ ਵੀ ਬੀਜ ਲੈਂਦੇ, ਉਹਦੇ 'ਚ ਸਰਸੋਂ ਬੀਜ ਦਿੰਦੇ ਫਿਰ ਬਾਅਦ 'ਚ।
ਹੂੰ ਕਣਕ ਗਵਾਰਾ ਨਹੀਂ ਬੀਜਦੇ ਬਈ ਇੱਥੇ? ਅੱਛਾ, ਸਰਸੋਂ ਬੀਜਦੀ ਹੈ ਉਹ ਮਤਲਬ ਅਲੱਗ ਤੋਂ, ਜੇ ਕੋਈ ਮਤਲਬ ਅਲੱਗ ਤੋਂ ਕਿੱਲੇ ਦੋ ਕਿੱਲੇ ਜਾਂ ਹੋਰ ਬੀਜਦਾ ਗਾ, ਜ਼ਿਆਦਾ ਬੀਜਦਾ, ਜਿਵੇਂ ਵਿੱਘੇ ਵਿੱਘੇ ਬੀਜਦਾ, ਵਿੱਘਿਆਂ 'ਚ ਬੀਜਦਾ ਗਾ।
ਹਾਂ, ਵਧੀਆ ਨਿਕਲਦੀ ਹੈ। ਹੈਂ, ਹਾਂ, ਛੱਡੇ ਹੋਣ ਜੇ। ਹਾਂ, ਵਿੱਘਿਆਂ 'ਚ ਬੀਜਦੇ ਹੈਂ। ਹਾਂ
ਠੀਕ ਹੈ, ਤੇ ਇਹ ਚੱਕਰ ਆ। ਬਾਕੀ ਮੈਂ ਤੁਹਾਨੂੰ ਮਿੱਤਰੋ ਇਹ ਦਿਖਾਉਣਾ ਸੀ ਨਾ ਵੀ ਇਹ ਨਰਮੇ ਨੂੰ ਪੱਟਦੇ ਨਹੀਂ, ਆਪਾਂ ਕਾਫੀ ਵੀਡੀਓ ਵੀ ਦੇਖੀਆਂ, ਪਰ ਇਹ ਰੋਟੋ ਸੀਡਰ ਆ, ਸੁਪਰ ਸੀਡਰ ਇੱਧਰ ਏਰੀਏ 'ਚ ਬਹੁਤ ਘੱਟ ਆ।
ਹਾਂ
ਕੱਲਾ ਜਿਵੇਂ ਰੋਟਾਵੇਟਰ ਦੇ ਉੱਪਰ ਜਿਹੜੀ ਟੈਂਕੀ ਲੱਗ ਜਾਂਦੀ ਬੀਜ ਪਾਉਣ ਵਾਲੀ ਹੈ ਨਾ, ਖਾਦ ਪਾਉਣ ਵਾਲੀ, ਤਾਂ ਉਹਦੇ ਨਾਲ ਇਹ ਜਿਹੜਾ ਵਿੱਚ ਹੀ ਇਹਨੂੰ ਮਿਕਸ ਕਰ ਦਿੰਦੇ ਆ। ਆਹ ਪਈਆਂ ਤੇ ਆਹ ਸਾਹਮਣੇ ਵਾਲਾ ਨਰਮਾ ਤੁਸੀਂ ਦੇਖ ਸਕਦੇ ਹੋ, ਇਹ ਨਰਮਾ ਵੀ ਜਿਹੜਾ ਕਿ ਇਹਨੂੰ ਵਿੱਚ ਹੀ ਮਿਕਸ ਕਰ ਦੇਣਾ। ਬਾਈ ਟਰੈਕਟਰ ਫਿਰ ਜਿਹੜਾ ਤੇਰੇ ਕੋਲ ਸਕੋਟ ਤਿੰਨ ਸੌ ਪਚਵੰਜਾ ਖਿੱਚ ਲੈਂਦਾ ਬਾਈ ਫਿਰ ਉਹ?
ਹਾਂ ਹਾਂ ਬਾਈ, ਆਰਾਮ ਨਾਲ ਖਿੱਚ ਲੈਂਦਾ ਉਹ ਤਾਂ ਪੂਰੀ ਹੈ ਨਾ।
ਕਿੰਨੇ ਫੁੱਟ ਆ ਬਾਈ ਉਹ?
ਹੈਂ, ਉਹ ਫੁੱਟਾ ਬਾਈ ਸੱਤ ਫੁੱਟ ਆਏਗਾ, ਵਧੀਆ ਘੁਕਾਈ ਫਿਰਦਾ।
ਕਿੰਨੇ ਫੁੱਟ ਆ? ਸੱਤ ਫੁੱਟ ਇਹਨੂੰ ਖਿੱਚੀ ਫਿਰਦਾ ਹੈ। ਠੀਕ ਆ, ਇਹਦਾ ਮਤਲਬ ਤੁਹਾਡਾ ਡੰਗਾ ਲਾਈ ਜਾਂਦਾ ਹੈਗਾ।
ਹੂੰ ਹਾਂ, ਪੂਰਾ ਡੰਗ ਲਾਈ ਜਾਂਦਾ ਆਪਣਾ।
ਠੀਕ ਆ। ਤੇ ਮੈਂ ਇੱਕ ਚੀਜ਼ ਹੋਰ ਦੇਖੀ ਆ ਬਾਈ, ਜਿਵੇਂ ਤੁਹਾਡੇ ਕੋਲ ਹੈ ਨਾ ਆਏ ਵੇ ਆ, ਕੱਲ੍ਹ ਵੀ ਅਸੀਂ ਦੇਖੇ ਸੀਗੇ, ਇੱਥੇ ਕੋਈ ਨਾਂ ਦਾ ਫੋਰ ਬਾਏ ਫੋਰ ਟਰੈਕਟਰ ਦੇਖਣ ਨੂੰ ਮਿਲਿਆ।
ਹੂੰ ਹੂੰ ਹਾਂ,
ਠੀਕ ਆ, ਆਮ ਜਿਵੇਂ ਆਪਣੇ ਪੁਰਾਣੇ ਟਰੈਕਟਰ ਹੁੰਦੇ ਆ, ਮਹਿੰਦਰਾ ਹੋ ਗਿਆ, ਇੱਕ ਸਕੋਟ ਬਹੁਤ ਦੇਖਿਆ ਇੱਥੇ ਮੈਂ ਟਰੈਕਟਰ। ਚਲੋ ਫਾਰਮ ਟਰੈਕ ਤੁਹਾਡੇ ਇੱਧਰ ਕਰੇਜ ਆ ਹਨਾ, ਕਈ ਲੈ ਆਉਂਦੇ ਆ, ਨਵੇਂ ਲਿਆਉਂਦੇ ਆ, ਤੇ ਪੁਰਾਣੇ ਟਰੈਕਟਰ ਕਿਉਂ ਜ਼ਿਆਦਾ ਰੱਖੇ ਵੇ ਇੱਥੇ ਫਿਰ ਬਾਈ?
ਬਿਲਕੁਲ ਬਾਈ। ਹਾਂ ਬਾਈ, ਪੁਰਾਣੇ ਟਰੈਕਟਰ ਆਏ ਰੱਖੇ ਵੀ ਸਾਡੇ ਜ਼ਮੀਨਾਂ ਕੋਈ ਖਾਸ ਪੱਕੀਆਂ ਹੈ ਨਹੀਂ ਵੈਸੇ, ਸਿੱਧਾ ਰੇਤਾ ਆ।
ਹੂੰ
ਦੇਖੋ ਜਿਵੇਂ ਹਨਾ, ਹੁਣ ਹੁਣ ਆਏ ਨਿਕਲ ਜਾਂਦੀ ਹੈ ਉਂਗਲ, ਉਂਗਲ ਨਿਕਲ ਆਉਂਦੀ ਹੈ।
ਹਾਂ ਬਾਈ, ਠੀਕ ਹੈ। ਅੱਛਾ, ਇਹਦੀ ਰੌਣੀ ਜਦੋਂ ਮੰਨ ਲਾ ਤੁਸੀਂ ਕਰਤੀ ਹਨਾ ਇਹਨੂੰ, ਤੇ ਇਹ ਫਿਰ ਕਿੰਨੇ ਦਿਨਾਂ ਤੱਕ ਪਾਣੀ ਸੁੱਕ ਜਾਂਦਾ?
ਹਾਂ,
ਸ਼ਾਮ ਨੂੰ ਸੁੱਕ ਜਾਂਦਾ ਕਿ ਖੜਾ ਰਹਿੰਦਾ ਹੈ?
ਨਹੀਂ ਪਾਣੀ ਤਾਂ ਹੁਣ ਜਿਵੇਂ ਹੁਣ ਲਾਇਆ ਪਾਣੀ ਆਪਾਂ, ਦੋ ਘੰਟੇ ਬਾਅਦ ਆ ਕੇ ਦੇਖਾਂਗੇ ਪਾਣੀ ਨਹੀਂ ਮਿਲਣਾ ਆਪਾਂ ਨੂੰ।
ਹਾਂ, ਪਾਣੀ ਹੈ ਨਹੀਂ।
ਹਾਂ, ਪਾਣੀ ਨਹੀਂ ਮਿਲਣਾ, ਆਹ ਚੱਕਰ ਹੈ।
ਠੀਕ ਹੈ, ਪਾਂਦੀ ਹੱਥ ਨੂੰ ਆ ਕੇ ਵਾਲਾ ਵਾਹਣ।
ਹੱਥ ਨੂੰ ਆ ਕੇ ਵਾਹ ਲਾ ਭਾਈ। ਆਪਣੇ ਜਿਵੇਂ ਗਰਮੀਆਂ 'ਚ ਹੈ ਨਾ, ਆ ਨਰਮਾ ਬੀਜਦੇ ਆ, ਉਦੋਂ ਕੀ ਕਰਦੇ ਆ, ਪਾਣੀ ਜਿਵੇਂ ਤੜਕੇ ਸਵੇਰੇ ਲਾਇਆ ਤੇ ਸ਼ਾਮ ਨੂੰ ਵਾਹ ਕੇ ਅਗਲੇ ਦਿਨ ਬੀਜ ਦੇਣੀ।
ਹਾਂ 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 ਹਾਂ,
ਆਹ ਆਹ ਸਿਸਟਮ ਹੈ, ਵਧੀਆ ਮਤਲਬ।
ਠੀਕ ਆ, ਇਹ ਸਿਸਟਮ ਆ।
ਹਾਂ।
ਠੀਕ ਆ। ਮੈਂ ਇੱਕ ਗੱਲ ਨਰਮੇ ਦੀ ਕਰਨੀ ਸੀ ਬਾਈ, ਨਰਮੇ ਦਾ ਹੁਣ ਤੁਹਾਡੇ ਰਾਜਸਥਾਨ।